ਧੰਨ ਧੰਨ ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਅਤੇ 1984 ਦੇ ਜੋ ਘੱਲੂਘਾਰਾ ਹੈ, ਉਹਦੇ ਸੰਬੰਧ 'ਚ ਲਗਾਇਆ ਗਿਆ ਹੈ, ਜੋ ਕਿ ਬੜਾ ਦੁਖਾਂਤ ਹੈ। ਆਪਾਂ ਚਾਹੇ 1984 ਦਾ ਘੱਲੂਘਾਰੇ ਦੀ ਗੱਲ ਕਰੀਏ ਤੇ ਜਾਂ ਜੋ ਲਾਸਾਨੀ ਸ਼ਹਾਦਤ ਹੈਗੀ ਹੈ ਧੰਨ ਧੰਨ ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਜੀ ਦੀ, ਉਹਦੀ ਗੱਲ ਕਰੀਏ, ਇਹ ਇੱਕ ਛੋਟਾ ਜਿਹਾ ਉਪਰਾਲਾ ਹੈਗਾ ਜੋ ਹਰ ਸਾਲ ਔਰ ਕਈ ਵਰ੍ਹਿਆਂ ਤੋਂ ਸਰਦਾਰ ਤਰਨਜੀਤ ਸਿੰਘ ਨਿਮਾਣਾ ਦੇ ਨਾਲ ਟੀਮ ਕਰਦੀ ਆ ਰਹੀ ਹੈ। ਕਹਿੰਦੇ ਆ, ਖੂਨਦਾਨ ਮਹਾਨ ਦਾਨ। ਔਰ ਮੈਨੂੰ ਯਾਦ ਆ ਕਿ ਇੰਨੇ ਸਮੇਂ ਦੇ ਵਿੱਚ ਸੌਵਾਂ ਦੀ ਗਿਣਤੀ ਛੱਡੋ, ਹਜ਼ਾਰਾਂ ਦੀ ਗਿਣਤੀ ਵਿੱਚ ਇਹਨਾਂ ਵੱਲੋਂ ਦਾਨ ਦਿੱਤੇ ਗਏ, ਜਿਹੜੇ ਸਾਡੇ ਭਰਾਵਾਂ ਭੈਣਾਂ ਵੱਲੋਂ ਦਿੱਤੇ ਹੋਏ ਖੂਨ ਹੈ, ਜਿਹਦੇ ਕਿ ਸੇਵਾ ਸੰਭਾਲ ਅਤੇ ਕੈਂਪ ਦੀ ਜਿਹੜੀ ਹੈ ਲਵਾਉਣ ਦੀ ਜ਼ਿੰਮੇਵਾਰੀ ਮੁੱਖ ਸੇਵਾਦਾਰ ਸਰਦਾਰ ਤਰਨਜੀਤ ਸਿੰਘ ਨਿਮਾਣਾ ਜੀ ਦੇ ਉੱਤੇ ਲੱਗੀ ਹੋਈ ਹੈ। ਉਹ ਸੇਵਾ ਦੇ ਚੱਲਦਿਆਂ ਹਜ਼ਾਰਾਂ ਦੀ ਗਿਣਤੀ ਵਿੱਚ ਜ਼ਿੰਦਗੀਆਂ ਬਚਾਈਆਂ ਗਈਆਂ ਨੇ। ਔਰ ਮੈਂ ਰਿਣੀ ਹਾਂ ਇਹਨਾਂ ਦਾ ਔਰ ਖੁਸ਼ਨਸੀਬ ਹਾਂ ਕਿ ਜਿੱਥੇ ਮੇਰੇ ਇਹਨਾਂ ਨਾਲ ਨਿੱਜੀ ਸੰਬੰਧ ਨੇ, ਉਸ ਤੋਂ ਇਲਾਵਾ ਪਰਿਵਾਰਕ ਸੰਬੰਧ ਦੇ, ਸਿਆਸੀ ਸੰਬੰਧ ਸਾਡੇ ਹੈਗੇ। ਅਸੀਂ ਇੱਕੋ ਮਾਂ ਪਾਰਟੀ ਨੂੰ ਦੋਨੋਂ ਬਿਲੋਂਗ ਕਰਦੇ ਹਾਂ, ਉਹਦੇ ਵਿੱਚ ਹੈਗੇ ਹਾਂ, ਉਹ ਸ਼੍ਰੋਮਣੀ ਅਕਾਲੀ ਦਲ ਹੈ। ਸ਼੍ਰੋਮਣੀ ਅਕਾਲੀ ਦਲ ਨੂੰ ਮਾਣ ਇਹਨਾਂ ਦੇ ਕੀਤੇ ਹੋਏ ਕੰਮਾਂ ਤੇ, ਮਨੁੱਖਤਾ ਲਈ ਕੀਤੇ ਹੋਏ ਕੰਮ ਤੇ, ਔਰ ਸਭ ਤੋਂ ਵੱਡੀ ਗੱਲ ਹੈਗੀ ਹੈ ਪੂਰੀ ਪੰਜਾਬ ਦੇ ਵਿੱਚ ਕੀਤੀ ਹੋਈ ਸੇਵਾ ਤੇ। ਇਹਨਾਂ ਦਿੱਤੀ ਹੋਈ ਸੇਵਾ ਬਹੁਤ ਮਹਾਨ ਹੈ, ਜਿੱਥੇ ਸਾਡੇ ਸਮਾਜ ਪ੍ਰਤੀ ਹੈਗੀ ਹੈ, ਉਸ ਤੋਂ ਇਲਾਵਾ ਕਿਸਾਨੀ ਪ੍ਰਤੀ ਵੀ ਇਹਨਾਂ ਦੀ ਬਹੁਤ ਸੇਵਾ ਹੈ।
ਸਰ, ਜਿੱਥੇ ਘੱਟ ਦਿਨ ਰਹਿ ਗਏ, ਲੋਕ ਚੋਣ ਪ੍ਰਚਾਰ 'ਚ ਲੱਗੇ, ਤੁਸੀਂ ਖੂਨ ਦਾਨ ਕੈਂਪ ਦੇ ਉੱਤੇ ਆਏ ਹੋ ਅੱਜ, ਦਿਨ ਦੀ ਮਹੱਤਤਾ ਨੂੰ ਸਮਝਦੇ ਹੋਏ ਕੀ ਕਹਿਣਾ ਚਾਹੁੰਦੇ ਹੋ ਜੀ ਇਹਦੇ ਬਾਰੇ?
ਵੇਖੋ, ਗੱਲ ਇੱਦਾਂ ਹੈ, ਕਹਿੰਦੇ ਆ ਕਿ ਜਿਹੜੇ ਅਸੀਸਾਂ ਨੇ ਨਾ, ਕੰਮ ਉਹ ਕਰਦੀਆਂ। ਹੁਣ ਚੋਣ ਪ੍ਰਚਾਰ ਵਿੱਚ ਤਾਂ ਸਾਰੇ ਲੁਧਿਆਣੇ ਨੂੰ ਕੀ ਪੂਰੇ ਪੰਜਾਬ ਨੂੰ ਜਾਂ ਪੂਰੇ ਵਰਲਡ ਨੂੰ ਸਾਡੇ ਬਾਰੇ ਪਤਾ ਹੈ। ਮੈਨੂੰ ਇੱਕ ਤੁਹਾਡੇ ਵਰਗੇ ਜਰਨਲਿਸਟ ਨੇ ਅੱਜ ਇੱਕ ਸਵਾਲ ਪੁੱਛਿਆ ਬਹੁਤ ਸਾਡਾ ਭਰਾ ਹੈ, ਉਹ ਕਹਿੰਦਾ, "ਘੁੰਮਣ ਸਾਹਿਬ, ਲੋਕੀ ਕਹਿੰਦਾ ਤੁਸੀਂ ਪੈਂਟ ਤੇ ਕਮੀਜ਼ ਜ਼ਿਆਦਾ ਪਾਉਂਦੇ ਹੋ, ਕੁੜਤਾ ਪਜਾਮਾ ਘੱਟ ਪਾਉਂਦੇ ਹੋ, ਐਤਵਾਰ ਦੀ ਐਤਵਾਰ ਕੁੜਤਾ ਪਜਾਮਾ ਪਾਉਂਦੇ ਹੋ।" ਮੈਂ ਕਿਹਾ, ਕੋਈ ਜਾਨਵਰ ਹੁੰਦੇ ਨੇ ਜਿਹੜੇ ਅੰਦਰੋਂ ਕੁਝ ਹੋਰ ਹੁੰਦੇ ਆ ਤੇ ਬਾਹਰੋਂ ਕੁਝ ਹੋਰ ਹੁੰਦੇ ਆ। ਮੇਰੇ ਤਾਂ ਅੰਦਰੋਂ ਵੀ ਉਹੀ ਆ ਤੇ ਬਾਹਰੋਂ ਵੀ ਉਹੀ ਆ। ਇਸ ਕਰਕੇ ਮੈਂ 7 ਦਿਨਾਂ ਚੋਂ 6 ਦਿਨ ਆਪਣੇ ਕੋਟ, ਆਪਣੇ ਪੈਂਟ ਸ਼ਰਟ ਹੀ ਪਾਉਂਦਾ, ਕਿਉਂਕਿ ਮੈਂ ਇਹਨਾਂ ਆਮ ਸਾਰੇ ਪਰਿਵਾਰਾਂ ਚੋਂ ਆ, ਆਮ ਪਰਿਵਾਰਾਂ 'ਚੋਂ ਉੱਠੇ ਹੋਏ ਆ। ਸੋ ਮੈਨੂੰ ਜੋ ਪਿਆਰ, ਸਤਿਕਾਰ ਔਰ ਅਸੀਸਾਂ ਦਾਨ ਕਰਨ ਦੇ ਵਿੱਚ ਔਰ ਖੂਨਦਾਨ ਚ ਆ ਕੇ ਮਿਲਦੀਆਂ ਨੇ, ਉਹ ਸ਼ਾਇਦ ਅਸੀਸਾਂ ਮੈਨੂੰ ਲੋਕਾਂ ਨਾਲ ਝੂਠ ਬੋਲ ਕੇ ਨਹੀਂ ਮਿਲਦੀਆਂ। ਸੋ ਪਿਆਰ ਚਾਹੀਦਾ ਹੈਗਾ ਵਾ ਪਰਿਵਾਰ ਦਾ, ਪਰਿਵਾਰ ਦੀਆਂ ਅਸੀਸਾਂ ਚਾਹੀਦੀਆਂ, ਬਜ਼ੁਰਗਾਂ ਦੀਆਂ ਅਸੀਸਾਂ ਚਾਹੀਦੀਆਂ। ਔਰ ਮੈਂ ਜਿਵੇਂ ਪਹਿਲੇ ਕਿਹਾ ਕਿ ਖੂਨਦਾਨ ਮਹਾਨ ਦਾਨ ਹੈ, ਕਈ ਜ਼ਿੰਦਗੀਆਂ ਬਚਾਉਂਦਾ। ਜਦੋਂ ਸਾਡੀ ਜ਼ਿੰਦਗੀ ਜਿਹੜੀ ਬਚ ਗਈ, ਸਾਨੂੰ ਉਹਦੀ ਅਸੀਸ ਮਿਲ ਗਈ, ਤਾਂ ਮੈਨੂੰ ਲੱਗਦਾ ਇਲੈਕਸ਼ਨ ਨਾਲੋਂ ਵੱਡੀ ਮੈਨੂੰ ਉਹ ਅਸੀਸ ਹੈ ਮੇਰੀ ਜ਼ਿੰਦਗੀ ਜਿਹੜੀ ਬਚਾਉਂਦੀ ਹੈ।
ਹਲਕਾ ਵਾਸੀਆਂ ਨੂੰ ਕੀ ਅਪੀਲ ਕਰਨਾ ਚਾਹੋਗੇ ਜੀ?
ਮੈਂ ਜਿੰਨੇ ਲੁਧਿਆਣਾ ਪੱਛਮੀ ਦੇ ਮੇਰੇ ਪਰਿਵਾਰਕ ਮੈਂਬਰ ਨੇ, ਜੋ ਕਿ 1,74,000 ਦੀ ਸਾਡਾ ਪਰਿਵਾਰ ਹੈ, ਤਾਂ ਮੈਂ ਤਾਂ ਇਹੀ ਬੇਨਤੀ ਕਰਦਾ ਕਿ ਤੁਸੀਂ ਅੱਗੇ ਵੀ ਸਾਰਿਆਂ ਨੂੰ ਦੇਖ ਲਿਆ, ਉਹਨਾਂ ਨੂੰ ਪਰਿਵਾਰਕ ਮੈਂਬਰ ਬਣਾ ਕੇ ਆਪਾਂ ਦੇਖ ਚੁੱਕੇ ਹਾਂ, ਪਰ ਉਹ ਆਪਣੇ ਸਕੇ ਹੋਏ ਕਿ ਨਹੀਂ ਹੋਏ, ਤੁਸੀਂ ਜੱਜ ਕਰਨਾ। ਪਰ ਮੈਂ ਜਿਹੜਾ ਹਮੇਸ਼ਾ ਹੀ ਇੱਥੇ ਜੰਮਿਆ ਪਲਿਆ, ਮੈਂ ਤਾਂ ਸਮੇਤ ਤੁਹਾਡਾ ਸਾਥ ਚਾਹੀਦਾ ਮੈਨੂੰ, ਔਰ ਤੁਹਾਡੇ ਸਾਥ ਨਾਲ 1.5 ਸਾਲ ਦਾ ਵਕਫਾ ਹੈ। 1.5 ਸਾਲ ਦੇ ਵਕਫੇ ਵਿੱਚ ਆਪਾਂ ਸਾਰੇ ਰਲ ਕੇ ਉਹ ਕੰਮ ਕਰਾਂਗੇ ਜੋ ਪਿਛਲੇ 8 ਸਾਲ 'ਚ ਨਹੀਂ ਹੋਇਆ, 8.5 ਸਾਲ 'ਚ ਨਹੀਂ ਹੋਇਆ। ਸੋ ਮੇਰੀਆਂ ਬੇਨਤੀ ਹੈ, ਇਸ ਵਾਰ ਵੋਟ ਤੇ ਸਪੋਰਟ ਜਿਹੜੀ ਹੈਗੀ ਹੈ, ਉਹ ਸਾਨੂੰ ਕੀਤੀ ਜਾਵੇ, ਸ਼੍ਰੋਮਣੀ ਅਕਾਲੀ ਦਲ ਨੂੰ। ਚੋਣ ਨਿਸ਼ਾਨ ਸਾਡਾ ਤੱਕੜੀ ਹੈ।
ਧੰਨਵਾਦ।